Victorious Preparations Nakodar, VPN Career Builders, in front of Baba Balaknath Temple, Noor Mahal Road, Nakodar. ਨੌਕਰੀ ਵਾਸਤੇ ਟੈਸਟ ਦੀ ਤਿਆਰੀ ਕਰੋ। Improve your communication skills with professional expertise. Boost your morale, speak fluently and flawlessly. ਅੱਜ ਹੀ ਆਪ ਆ ਕੇ ਮਿਲੋ। Contact for personalized Punjabi classes only for non-Punjabi officers, team leaders, news anchors and stage artists. ਸਵੇਰੇ 11:15 ਤੋਂ 6 ਵਜੇ ਤੱਕ।
ਅਗਲਾ ਦਿਨ ਨੇ ਪੂਰਾ ਲਾਹੋ ਲਸ਼ਕਰ ਨਾਲ ਲਿਆ, ਫੌਜਾਂ ਨਾਲ ਲਈਆਂ ਤੇ ਅਨੰਦਪੁਰ ਸਾਹਿਬ ਵੱਲ ਨੂੰ ਚੜ੍ਹਾਈ ਕਰ ਦਿੱਤੀ। ਕਿਧਰੇ ਤੀਰ ਨਾ ਕਰ ਜਾਏ ਨਿਸ਼ਾਨਾ, ਵੇਖੀਂ ਕਿਧਰੇ ਤੀਰ ਨਾ ਕਰ ਜਾਏ ਨਿਸ਼ਾਨਾ। ਭੈਣ ਭਰਾ ਦੀਆਂ ਦਾਤੀਆਂ, ਭੈਣ ਭਰਾ ਦੀਆਂ ਦਾਤੀਆਂ ਨਾ ਭੈਣ ਜੁਦਾਈਆਂ, ਆਉਂਦਾ ਤੇਰੇ ਵੱਲ ਨੂੰ ਉਹ ਕਰੀ ਚੜ੍ਹਾਈਆਂ, ਆਉਂਦਾ ਤੇਰੇ ਵੱਲ ਨੂੰ ਉਹ ਕਰੀ ਚੜ੍ਹਾਈਆਂ, ਆਉਂਦਾ ਤੇਰੇ ਵੱਲ ਨੂੰ ਉਹ ਕਰੀ ਚੜ੍ਹਾਈਆਂ। ਬੀਬੀ ਨਸੀਰਾਂ ਨੇ ਗਲ ਦੇ ਵਿੱਚ ਪੱਲਾ ਪਾਇਆ, ਹੱਥ ਜੋੜ ਕੇ ਗੁਰੂ ਚਰਨਾਂ ਦਾ ਧਿਆਨ ਧਰ ਕੇ ਕਹਿੰਦੀ ਹੈ, ਪਾਤਸ਼ਾਹ, ਤੂੰ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ। ਤੇਰੇ ਦਰ ਤੇ ਜਿਹੜਾ ਭੁੱਲਿਆ ਭਟਕਿਆ ਆ ਜਾਂਦਾ ਹੈ, ਤੂੰ ਉਹਨੂੰ ਸਿੱਧੇ ਰਾਹੇ ਪਾ ਦਿੰਦਾ। ਮੇਰਾ ਵੀਰ ਭੁੱਲ ਗਿਆ, ਭਟਕ ਗਿਆ, ਤੇਰੇ ਦਰ ਤੇ ਚੜ੍ਹਾਈ ਕਰਕੇ ਆ ਰਿਹਾ, ਕਿਰਪਾ ਕਰੀਂ ਮੇਰੇ ਵੀਰ ਨੂੰ ਸਿੱਧੇ ਰਾਹੇ ਪਾ ਦੇ। ਬੀਬੀ ਨਸੀਰਾਂ ਨੇ ਅਰਦਾਸ ਬੇਨਤੀ ਕਰ ਦਿੱਤੀ ਹੈ। ਹੁਣ ਗੁਰੂ ਨਾਨਕ ਦੇ ਘਰ ਦਾ ਅਸੂਲ ਹੈ ਕਿ ਇੱਥੇ ਕੋਈ ਜਿਹੋ ਜਿਹੀ ਭਾਵਨਾ ਲੈ ਕੇ ਆਉਂਦਾ, ਉਹੋ ਜਿਹਾ ਫਲ ਪਾ ਕੇ ਜਾਂਦਾ। ਜੇ ਕੋਈ ਪਿਆਰ ਦਾ ਭਰਿਆ ਆਉਂਦਾ ਹੈ, ਭਰਪੂਰ ਹੋ ਜਾਂਦਾ ਹੈ, ਤੇ ਜੇ ਕੋਈ ਹੰਕਾਰ ਦਾ ਭਰਿਆ ਆਉਂਦਾ ਹੈ, ਉਹ ਚੂਰ ਹੋ ਜਾਂਦਾ ਹੈ। ਗੱਲ ਸਾਡੀ ਭਾਵਨਾ ਤੇ ਮੁੱਕਦੀ ਹੈ, ਗੱਲ ਸਾਡੇ ਹਿਰਦਿਆਂ ਤੇ ਮੁੱਕਦੀ ਹੈ। ਹੁਣ ਬੀਬੀ ਨਸੀਰਾਂ ਨੇ ਕਿੰਨਾ ਯਕੀਨ, ਕਿੰਨਾ ਵਿਸ਼ਵਾਸ ਰੱਖ ਕੇ ਗੁਰੂ ਚਰਨਾਂ 'ਚ ਅਰਦਾਸ ਕੀਤੀ ਹੈ। ਦੂਜੇ ਪਾਸੇ ਮੰਜ਼ਲਾਂ ਨੂੰ ਮਾਰਦਾ, ਪੈਂਡਾ ਸਰ ਕਰਦਾ ਕਰਦਾ ਸੈਦ ਖਾਨ ਅਨੰਦਪੁਰ ਸਾਹਿਬ ਪਹੁੰਚਿਆ। ਜਾ ਕੇ ਅਨੰਦਪੁਰ ਸਾਹਿਬ ਨੂੰ ਘੇਰਾ ਪਾ ਲਿਆ। ਜਦੋਂ ਘੇਰਾ ਪਾਇਆ, ਮਹਾਰਾਜ ਦੇ ਸੂਰਬੀਰ ਬਹਾਦਰ ਯੋਧੇ ਗੁਰੂ ਚਰਨਾਂ 'ਚ ਆਏ ਨੇ, ਆ ਕੇ ਅਰਜ਼ ਕੀਤੀ, ਪਾਤਸ਼ਾਹ, ਸੈਦ ਖਾਨ ਨੇ ਘੇਰਾ ਪਾ ਲਿਆ, ਆਪ ਜੀ ਦਾ ਕੀ ਹੁਕਮ ਹੈ? ਮਹਾਰਾਜ ਕਹਿੰਦੇ, ਜਰਨੈਲ ਆਇਆ, ਉਹਨੂੰ ਆਰਾਮ ਕਰਨ ਦਿਓ। ਜਿਸ ਦਿਨ ਉਹ ਸਾਡੇ ਤੇ ਚੜ੍ਹਾਈ ਕਰੇਗਾ, ਪਰ ਇੱਕ ਵੀ ਜੰਗ ਦੇ ਵਿੱਚ ਮਹਾਰਾਜ ਨੇ ਵਾਧਾ ਨਹੀਂ ਸੀ ਕੀਤਾ। ਇੱਕ ਵੀ ਜੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੀ ਮਰਜ਼ੀ ਦੇ ਨਾਲ ਨਹੀਂ ਸੀ ਲੜੀ। ਮਹਾਰਾਜ ਕਹਿੰਦੇ, ਜਿਸ ਦਿਨ ਉਹ ਚੜ੍ਹਾਈ ਕਰੇਗਾ, ਉਹਨੂੰ ਉਹਦਾ ਮੂੰਹ ਤੋੜਵਾਂ ਜਵਾਬ ਦੇ ਦਿੱਤਾ ਜਾਏਗਾ। ਹੁਣ ਸੈਦ ਖਾਨ ਦੇ ਕੋਲੋਂ ਬਹੁਤਾ ਸਮਾਂ ਇੰਤਜ਼ਾਰ ਨਹੀਂ ਹੋ ਰਿਹਾ, ਪਲੰਘ ਤੇ ਬੈਠਾ ਜੰਗ ਦੀ
ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਬੇਲਾ, ਪੀਵੋ ਪੌਲ ਖੰਡੇ ਧਾਰ ਹੋਏ ਜਨਮ ਸੁਹੇਲਾ। ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਰਬੰਸਦਾਨੀ ਪਿਤਾ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਮਨਾਉਂਦੀਆਂ ਹੋਈਆਂ ਸੰਗਤਾਂ ਹਰਜਸ ਕੀਰਤਨ ਕਰਦੇ ਹੋਏ ਨਗਰ ਕੀਰਤਨ ਵੀ ਕੱਢੇ ਗਏ। ਅੱਜ ਗੁਰਦੁਆਰਾ ਨਾਨਕਸਰ ਮਹੱਲਾ ਗਾੜਿਆਂ ਵਿਖੇ ਦੀਵਾਨ ਸਜਾਏ ਗਏ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਢਾਡੀ ਜੱਥਾ ਕੌਰ ਖਾਲਸਾ ਇੱਥੇ ਹਾਜ਼ਰੀ ਭਰਨ ਆਏ ਹਨ। ਆਓ ਗੁਰੂ ਫਤਿਹ ਦੀ ਸਾਂਝ ਪਾਉਂਦੇ ਹਾਂ ਤੇ ਸੰਗਤ ਨੂੰ ਕੀ ਸੁਨੇਹਾ ਹੈ, ਉਸ ਬਾਰੇ ਆਪਾਂ ਜਾਣਕਾਰੀ ਲੈਣੀ ਹੈ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ, ਅੱਜ ਦੀਵਾਨ ਸਜਾਏ ਗਏ, ਆਪਣਾ ਜੱਥਾ ਇੱਥੇ ਆਇਆ ਕੀਰਤਨ ਕਰਨ ਵਾਸਤੇ, ਢਾਡੀ ਵਾਰਾਂ ਨਾਲ ਨਿਹਾਲ ਕੀਤਾ ਗਿਆ, ਸੰਗਤ ਨੂੰ ਕੀ ਸੁਨੇਹਾ ਹੈ?
ਦੇਖੋ ਜੀ, ਜਿੱਥੇ ਆਪਾਂ ਗੁਰੂ ਸਾਹਿਬਾਨਾਂ ਦੇ ਦਿਨ ਦਿਹਾੜੇ ਮਨਾ ਰਹੇ ਹਾਂ ਤੇ ਵਿਦਵਾਨ ਕਹਿੰਦੇ ਆ, ਜਿਨ੍ਹਾਂ ਦੇ ਦਿਨ ਮਨਾਉਂਦੇ ਆ ਉਹਨਾਂ ਦੀਆਂ ਗੱਲਾਂ ਵੀ ਮੰਨੀਏ। ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨੋ। ਯਤਨ ਕਰੀਏ ਕਿ ਉਹਨਾਂ ਦੇ ਪੂਰਨਿਆਂ ਤੇ ਵੀ ਚੱਲੀਏ। ਮਹਾਰਾਜ ਨੇ ਸਾਡੀ ਖਾਤਰ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ ਤੇ ਪਾਤਸ਼ਾਹ ਜੀਆਂ ਨੇ ਸਾਨੂੰ ਹੁਕਮ ਕੀਤਾ ਕਿ ਖੰਡੇ ਬਾਟੇ ਦੀ ਪੌਲ ਲੈਣੀ ਹੈ, ਅੰਮ੍ਰਿਤ ਛਕਣਾ ਹੈ ਤੇ ਗੁਰੂ ਦੇ ਲੜ ਲੱਗਣਾ ਹੈ। ਸੋ ਬੇਨਤੀ ਹੈ ਕਿ ਜਿੱਥੇ ਗੁਰੂ ਸਾਹਿਬਾਨਾਂ ਦਾ ਪ੍ਰਕਾਸ਼ ਦਿਹਾੜਾ ਬੜੀ ਸ਼ਰਧਾ ਭਾਵਨਾ ਪਿਆਰ ਸਹਿਤ ਮਨਾ ਰਹੇ ਹਾਂ, ਉੱਥੇ ਗੁਰੂ ਸਾਹਿਬ ਦੇ ਹੁਕਮ ਦੀ ਤਾਮੀਲ ਵੀ ਕਰੀਏ, ਖੰਡੇ ਬਾਟੇ ਦੀ ਪੌਲ ਲਈਏ, ਅੰਮ੍ਰਿਤ ਛਕੀਏ ਤੇ ਗੁਰੂ ਵਾਲੇ ਬਣੀਏ।
ਸੋ ਇਹ ਸੀ ਢਾਡੀ ਜੱਥਾ ਕੌਰ ਖਾਲਸਾ ਜੀ। ਸੋ ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਕਰੋ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ। ਤੁਸੀਂ ਚੈਨਲ ਦੇਖ ਰਹੇ ਹੋ Awaaz Punjab di, ਤੁਹਾਡਾ ਆਪਣਾ ਦਾਸ ਭਾਈ ਬਲਜੀਤ ਸਿੰਘ ਖਾਲਸਾ, ਕੈਮਰਾਮੈਨ ਸੰਜੀਵ ਜੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਜਿੱਥੇ ਸਮੁੱਚਾ ਪੰਥ ਮਨਾ ਰਿਹਾ, ਉੱਥੇ ਗੁਰਦੁਆਰਾ ਨਾਨਕਸਰ ਮਹੱਲਾ ਗਾੜਿਆਂ ਵਿਖੇ ਅੱਜ Awaaz Punjab ਦੀ ਟੀਮ ਪਹੁੰਚੀ ਹੈ। ਇੱਥੇ ਅੱਜ ਦੀਵਾਨ ਸਜਾਏ ਗਏ ਹਨ। ਢਾਡੀ ਜੱਥਾ ਕੌਰ ਖਾਲਸਾ ਵੱਲੋਂ ਇੱਥੇ ਅੱਜ ਦੀਵਾਨਾਂ ਦੇ ਵਿੱਚ ਹਾਜ਼ਰੀ ਭਰੀ ਗਈ ਹੈ। ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਹੈੱਡ ਗ੍ਰੰਥੀ ਗੁਰਭਾਗ ਸਿੰਘ ਜੀ ਨੇ। ਆਓ ਗੁਰੂ ਫਤਿਹ ਦੀ ਸਾਂਝ ਪਾਉਂਦੇ ਹਾਂ ਸਭ ਤੋਂ ਪਹਿਲਾਂ, ਤੇ ਅੱਜ ਸੰਗਤ ਨੂੰ ਕੀ ਸੁਨੇਹਾ ਹੈ ਉਹ ਭਾਈ ਸਾਹਿਬ ਜੀ ਕੋਲੋਂ ਆਪਾਂ ਜਾਣਕਾਰੀ ਲਵਾਂਗੇ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਸਾਹਿਬ ਜੀ ਦੀਵਾਨ ਸਜਾਏ ਗਏ ਹਨ, ਜਿੱਦਾਂ ਵਾਰੀ-ਵਾਰੀ ਗੁਰਦੁਆਰਾ ਸਾਹਿਬ ਵਿਖੇ ਦੀਵਾਨ ਸਜਾਏ ਜਾਂਦੇ ਹਨ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਅੱਜ ਦੀਵਾਨ ਸਜਾਏ ਗਏ ਹਨ, ਸੰਗਤ ਨੂੰ ਕੀ ਸੁਨੇਹਾ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰਾਂ ਜੀ ਦਾ ਫਰਮਾਨ ਹੈ, ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੇ ਪਗ ਲਇਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਅਵਤਾਰ ਪੁਰਬ ਨੂੰ ਸਮਰਪਿਤ ਅੱਜ ਗੁਰਦੁਆਰਾ ਨਾਨਕਸਰ ਸਾਹਿਬ ਗਾੜਿਆ ਮਹੱਲੇ ਦੀਆਂ ਸਮੂਹ ਸੰਗਤਾਂ ਵੱਲੋਂ ਪਰਸੋਂ ਦੇ ਰੋਜ਼ ਤੋਂ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਸਨ, ਜਿਨ੍ਹਾਂ ਦੇ ਅੱਜ ਭੋਗ ਪਏ ਹਨ। ਉਪਰੰਤ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਦੀ ਬੀਬੀਆਂ ਦੇ ਜਥੇ ਵੱਲੋਂ ਕੀਰਤਨ ਦੀ ਸੇਵਾ ਕੀਤੀ ਗਈ। ਕੌਰ ਖਾਲਸਾ ਢਾਡੀ ਜਥਾ ਉਹਨਾਂ ਵੱਲੋਂ ਸੇਵਾ ਨਿਭਾਈ ਗਈ ਹੈ। ਸਾਰੀਆਂ ਸੰਗਤਾਂ ਨੂੰ ਇਹੋ ਹੀ ਸੁਨੇਹਾ ਹੈ ਕਿ ਅਸੀਂ ਸਾਰੇ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਬਾਣੀ ਅਤੇ ਬਾਣੇ ਦੇ ਧਾਰਨੀ ਹੋਈਏ, ਸਤਿਗੁਰਾਂ ਦੇ ਕਹੇ ਬਚਨਾਂ ਦੇ ਉੱਤੇ ਚੱਲੀਏ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਗੁਰੂ ਮੰਨੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਸਨ ਸਾਡੇ ਨਾਲ ਗੁਰਭਾਗ ਸਿੰਘ ਜੀ, ਔਰ ਸਾਰੀ ਮੈਨੇਜਮੈਂਟ ਇੱਥੇ ਖੜੀ ਹੈ। ਸਾਡੇ ਵੱਲੋਂ, ਸਾਡੇ ਚੈਨਲ ਵੱਲੋਂ ਸਮੂਹ ਸੰਗਤ ਨੂੰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਤੁਸੀਂ ਚੈਨਲ ਵੇਖ ਰਹੇ ਹੋ Awaaz Punjab di, ਤੁਹਾਡਾ ਆਪਣਾ ਦਾਸ ਭਾਈ ਬਲਜੀਤ ਸਿੰਘ ਖਾਲਸਾ, ਕੈਮਰਾਮੈਨ ਸੰਜੀਵ ਜੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।